ਹੈਲੋ ਜੀ, ਜੀ ਆਇਆਂ ਨੂੰ। ਕਿੱਦਾਂ ਹਾਲ ਚਾਲ? ਉਮੀਦ ਕਰਦੀ ਹਾਂ ਸਭ ਵਧੀਆ ਹੋਵੋਗੇ, ਖੂਬ ਮਜ਼ੇ 'ਚ ਹੋਵੋਗੇ, ਜਿੱਥੇ ਵੀ ਹੋਵੋਗੇ ਆਪਣੀ ਜ਼ਿੰਦਗੀ ਨੂੰ ਭਰਪੂਰ ਇੰਜੋਏ ਕਰਦੇ ਹੋਵੋਗੇ।
ਇੰਜੋਏ ਕਰਦੇ ਹੋਵੋਗੇ।
ਤੇ ਲੋ ਜੀ, ਆਪਾਂ ਆ ਗਏ ਹਾਂ ਜੀ ਕੈਂਡੀ ਸਟੂਡੀਓ ਦੀ ਵਧੀਆ ਜੀ ਵੀਡੀਓ ਦੇ ਨਾਲ, New Funny Drama Punjabi. ਮਤਲਬ ਕਿ ਇਹਨਾਂ ਦੀ ਵੀਡੀਓ ਜਿਹੜੀ ਵੀ ਹੁੰਦੀ ਹੈ, ਉਹ ਡਰਾਮਾ ਟਾਈਪ ਹੀ ਹੁੰਦੀ ਹੈ, ਹਨਾ?
ਹਾਂ, ਬਿਲਕੁਲ।
ਤੇ ਬਾਕੀ ਇਹਨਾਂ ਦੀ ਪਹਿਲੇ ਵੀਡੀਓ ਵੇਖ ਲੈਂਦੇ ਆ, ਫਿਰ ਬਾਕੀ ਗੱਲਬਾਤ ਬਾਅਦ ਵਿੱਚ ਕਰਦੇ ਹਾਂ ਜੀ। Let's get started.
started.
ਸਭ ਤੋਂ ਜ਼ਿਆਦਾ ਸਾਡੀ ਨਾਲੀ ਕਿਉਂ ਬੰਦ ਰਹਿੰਦੀ ਆ?
ਇਹਨੂੰ ਭਾਜੀ ਜ਼ੁਕਾਮ ਆ।
ਇਹ ਵੀਰ ਵੀ ਘਾਹ ਨਾ ਸਾਈਡਾਂ ਤੇ ਰਹੇ, ਸਾਫ਼ ਕਰ ਦਿਓ ਚੰਗੀ ਤਰ੍ਹਾਂ।
ਏ ਆਈ ਨਾ ਕਰ ਦਈਏ ਸਾਫ।
ਉਹ ਕੁਛ ਨਹੀਂ ਆ।
ਯਾਰ, ਇਧਰੋਂ ਫੋਟੋ ਕਾਪੀ ਹੋਣੀ ਆ, ਦੱਸ।
ਬੀਬੀ ਜੀ, ਪਾਣੀ ਛੱਡੋ।
ਪਾਣੀ ਛੱਡੋ ਭਾਜੀ, ਪਾਣੀ ਛੱਡੋ, ਪਾਣੀ ਛੱਡੋ।
ਯਾਰ ਵੀ ਭਾਖੜਾ ਵਾ ਗਾਂ ਵੀ ਪਾਣੀ ਛੱਡੋ।
ਉਹ ਛੱਡਣ ਨੂੰ ਕਹਿ ਦਿੰਦੇ, ਕਿਤੇ ਬੰਦ ਕਰਨ ਨੂੰ ਵੀ ਕਹਿ ਦਿਆ ਕਰੋ।
ਇਹ ਲੱਗਦਾ ਨਾ ਗਟਰ ਸਾਫ਼ ਕਰਨ ਵਾਲੇ ਭਰੇ ਨੇ।
ਯਾਰ, ਕੀ ਗੱਲ ਹੋ ਗਈ ਤੁਹਾਨੂੰ? ਕੀ ਪਾਣੀ ਛੱਡੋ, ਨਾਲੀ ਸਾਫ਼ ਕਰੀਏ ਤੁਹਾਡੀ, ਉਹ ਗੱਲ।
ਤਿੰਨ ਹਫ਼ਤੇ ਹੋ ਗਏ ਤੁਹਾਨੂੰ ਕਿਹਾ ਨੂੰ, ਉਹਨਾਂ ਨੇ ਤੇ ਆਏ ਨਹੀਂ ਤੁਸੀਂ।
ਉਹ ਯਾਰ, ਕਿਤੇ ਅਸੀਂ ਕੰਮ ਫੜਿਆ ਸੀ ਨਾਲੇ ਦਾ ਤੇ ਟਾਈਮ ਲੱਗ ਗਿਆ ਤੇ ਪ- ਪਤਾ ਨਹੀਂ ਤੁਹਾਨੂੰ।
ਡੈਡੀ, ਇਹਨੂੰ ਦੱਸ ਫਿਰ ਆਪਾਂ ਕੌਣ ਆ ਯਾਰ?
ਆਂਟੀ ਹੁਣੀ ਕਿੱਥੇ ਆ ਯਾਰ?
ਹੋ
ਉਹ ਤੈਨੂੰ ਆਂਟੀ ਲੱਭਣ ਦੇ, ਅੰਕਲ ਨਹੀਂ ਦੇਖਦਾ।
ਡੈਡੀ, ਦੱਸ ਕੌਣ ਆ ਯਾਰ ਆਪਾਂ?
ਆਪਾਂ ਪਿਓ ਪੁੱਤ ਆ।
ਇਹ ਤਾਂ ਉਦਾਂ ਕੀ ਆ ਆਪਾਂ?
ਉਹ ਅੱਡੇ ਵੀ ਆਪਾਂ ਪਿਓ ਪੁੱਤ ਆ।
ਉਹ ਯਾਰ, ਚੱਲਦੀ ਕਿੰਨੀ ਸਾਡੀ?
ਆਪਣੀ ਬੜੀ ਚੱਲਦੀ ਆ।
ਤੇ ਨਾਲੀ ਤੇ ਤੁਹਾਡੀ ਚੱਲਣ ਨਹੀਂ ਡਈ ਕਿਸੇ ਬੰਨੇ। ਉਹ ਪਾ ਪਾਣੀ ਛੱਡੋ, ਵੇਖਣ ਕੀ ਡੇ ਜੇ?
ਨਹੀਂ ਤੇ ਮੈਨੂੰ ਇੱਕ ਗੱਲ ਦੱਸ, ਨਾਲੀ ਬੰਦ ਕਿਉਂ ਆ?
ਆ। ਇਹਨੂੰ ਜ਼ੁਕਾਮ ਆ। ਉਹ ਯਾਰ, ਨਾਲੀ ਬੰਦ ਹੀ ਹੁੰਦੀ ਆ ਗਾਰਾ। ਤੁਸੀਂ ਆਵੇ ਆ, ਕੋਈ ਘਰੇ ਸਿਰ ਨਾ ਡਿਆ ਵਾ, ਝੱਗ ਹੋਈ ਕਿੰਨੀ। ਜਾ ਵੇ ਉਹ ਅੰਦਰੋਂ ਬੰਦ ਕਰਾ।
ਪਾਪਾ ਜੀ, ਪਾਪਾ ਜੀ, ਇਹਨੂੰ ਦੱਸੋ ਫੇਰ ਨਾ ਕਿਉਂ ਮੈਨੂੰ ਗੁੱਸਾ ਲੜ ਗਿਆ ਤੇ।
ਉਹ ਯਾਰ, ਗੁੱਸਾ ਕਰਨ ਡਿਆ ਹੀ ਬੰਦਾ।
ਉਹ ਤਾਂ ਦੱਸਾਂ ਤੈਨੂੰ ਮੈਂ।
ਇਹ ਕੌਣ ਆ?
ਇਹ ਭਾਜੀ ਵਿਚਾਰਾ ਨਾਲੇ ਚੋਂ ਲੱਭਾ ਸਾਨੂੰ ਤੇ ਅਸੀਂ ਨਾਲ ਹੀ ਰੱਖ ਲਿਆ। ਪੇਂਟ ਪੂੰਟ ਕਰਾਇਆ ਹੁਣ।
ਅੱਛਾ।
ਵਧੀਆ ਬੰਦਾ, ਬੜਾ ਵਧੀਆ ਵਾ।
ਉਹ ਇਹਦਾ ਕੀ ਰੱਖਣਾ ਸੀ ਪਰ ਉੱਥੇ ਸੁੱਟ ਆਉਂਦੇ ਇਹਨੂੰ।
ਉਹ ਚੁੱਪ ਕਰ ਜਾ ਬਜ਼ੁਰਗਾ, ਚੁੱਪ ਕਰਕੇ ਸਿਰ ਤੋੜ ਦੂੰਗਾ ਜੀ।
ਤੇ ਉਹ ਜਿਹੜਾ ਉਹ ਉਹ
ਇਹਦਾ ਨਾਂ ਗਾਰਾ ਵਾ।
ਲੱਗਣ ਵੀ ਗਾਣਾ ਹੀ ਦਿਆ ਵਾ।
ਉਹ ਯਾਰ, ਬਕਵਾਸ ਨਹੀਂ ਕਰਨੀ।
ਓਏ, ਮੇਰੀ ਗੱਲ ਸੁਣ ਲੈ, ਪਾਪਾ ਜੀ ਨੂੰ ਕੋਈ ਗੱਲ ਨਹੀਂ ਕਰਨੀ।
ਪਾਪਾ ਜੀ ਨੂੰ ਗੱਲ ਨਹੀਂ ਕਰਦੇ ਭਾਜੀ ਤੁਸੀਂ।
ਚਲੋ ਕਰੋ ਨਾਲੀ ਸਾਫ।
ਕੱਢੋ ਯਾਰ, ਗਾਂ ਗਈਆਂ ਕੱਢੋ।
ਕੱਢ ਯਾਰ, ਕੱਢ ਕੱਢ।
ਨਹੀਂ ਤੇ ਕਈਆਂ ਗੱਲ ਹੀ ਕੱਢਣ ਲੱਗੇ।
ਨੀਆਂ ਲੱਗੇ ਆ ਪੁੱਟਣ। ਓ ਯਾਰ, ਘਾਹ ਕਾਹਦੇ ਨਾਲ ਖਰੋਚਣਾ ਉਸਤਰੇ ਨਾ ਕਰੋ ਯਾਰ।
ਉਹ ਗੱਲ ਸੁਣ ਲਾ, ਉਹ ਚਲਾਈ ਨਾ ਵੱਡੀ, ਉਹਦੇ ਨਾਲ ਆਪਾਂ ਸਾਗ ਬਣਾਉਣਾ ਹੁੰਦਾ ਸੀ।
ਆਹੋ।
ਕੱਲੂ ਪਾਲਕ ਨਾ ਬੀਜਦਾ ਇੱਥੇ।
ਯਾਰ
ਕਮਾਲ ਕਰਤੀ ਯਾਰ ਤੁਸੀਂ, ਕਿਹੜਾ ਤੁਸੀਂ ਸਾਗ ਲੱਭਣ ਦੇ ਜੇ ਨਾਲੀਆਂ ਤੋਂ ਹੈ?
ਯਾਰ, ਫੇਰ ਕਿਹੜੀ ਗੱਲ ਵਾ, ਚਲਾਈ ਬੀਜੀ ਮੰਮੀ ਨੇ।
ਤੂੰ ਕਰ ਸਾਫ ਯਾਰ, ਕਰਗਾ।
ਹਾਂ, ਮੇਰੀ ਗੱਲ ਸੁਣ ਓਏ ਟਿੰਡ, ਚੰਗੀ ਤਰ੍ਹਾਂ ਕਲੀਨ ਕਰਨੀ ਆ ਨਾਲੀ।
ਮੱਛੀ ਪਾਉਣੀ ਆ? ਓ ਯਾਰ, ਕਲੀਨ ਜਿੱਦਾਂ ਦੀ ਹੋਊਗੀ ਕਰ ਦਾਂਗੇ ਕਿ ਉਦਾਂ ਹੁਣ ਕੀ ਕਰ ਦਈਏ ਦੱਸ।
ਯਾਰ, ਚੰਗੀ ਤਰ੍ਹਾਂ ਪੱਧਰੀ ਮੈਂ ਕਿਹਾ ਕਰ ਦਿਓ।
ਹੂੰ ਨਾਲੀ ਵੇਖੋ ਬੰਦ ਤੇ ਵੇਖੋ ਕਿੰਨੀ, ਉੱਥੇ ਬੱਸ ਡਿੱਗ ਗਈ ਹੈ।
ਕਿੱਡੀ ਗੰਦੀ ਨਾਲੀ ਹੈ ਯਾਰ ਤੁਹਾਡੀ।
ਯਾਰ ਮੈਂ ਤੁਹਾਨੂੰ ਇਹ ਗੱਲ ਕਹਿਣ ਡਿਆ ਵੀਰ ਵੀ ਘਾਹ ਨਾ ਸਾਈਡਾਂ ਤੇ ਰਹੇ, ਸਾਫ਼ ਕਰ ਦਿਓ ਚੰਗੀ ਤਰ੍ਹਾਂ।
ਏ ਆਈ ਨਾ ਕਰ ਦਈਏ ਸਾਫ ਯਾਰ। ਹੁਣ ਇਦਾਂ ਹੀ ਹੋਣਾ ਵਾ, ਘਾਹ ਮਾੜਾ ਮੋਟਾ ਤੇ ਰਹਿੰਦਾ ਹੀ ਆ ਫਿਰ। ਹੈਂ
ਤੂੰ ਮੇਰੀ ਗੱਲ ਸੁਣ ਲੈ ਪਾਪਾ ਜੀ, ਫਿਰ ਇਹ ਵੇਖ ਲਓ ਫਿਰ।
ਭਾਜੀ, ਏਡਾ ਕੁ ਹੀ ਜਦੋਂ ਦਾ ਕੰਮ ਕਰਨ ਦਿਆ ਵਾ, ਪੂਰੇ ਕਰੀਅਰ 'ਚ ਏਡੀ ਗੰਦੀ ਨਾਲੀ ਨਹੀਂ ਵੇਖੀ ਮੈਂ।
ਹੂੰ ਹੂੰ। ਤੇ ਪੂਰੇ ਕੜੀਆਂ 'ਚ ਏਦਾਂ ਗੰਦਾ ਬੰਦਾ ਵੀ ਨਹੀਂ ਵੇਖ।
ਹਾਂ
ਯਾਰ ਚੁੱਪ ਕਰ ਜਾ ਯਾਰ, ਨਾਲੀ ਤੁਹਾਡੀ ਗੰਦੀ, ਉੱਤੋਂ ਤੁਸੀਂ ਬਕਵਾਸ ਕਰੀ ਜਾਣ ਡੇ ਜੇ।
ਆ ਕੰਮ ਕਰੋ ਆਪਣਾ।
ਜਾ ਬੁੱਢੇ ਨੂੰ ਬਾਹਰ ਲਾ, ਇਹਨੇ ਸਾਡੇ ਕੋਲ ਕਹੀ ਖਾ ਲੈਣੀ ਆ।
ਐਵੇਂ ਖਾ ਲੈਣੀ ਕਹੀ ਓਏ, ਮਾਰ ਕੇ ਦੱਸ।
ਹਰ ਗੱਲ ਤੇ ਤੁਸੀਂ ਕਟਾਸ਼ਕ ਕਰਦੇ ਜੇ ਯਾਰ। ਹੈਂ ਆ ਬੁੱਢੇ ਨੂੰ ਮੈਂ
ਚਲੋ ਕਰ ਲਓ ਭਰਾ, ਕਰ ਲਓ।
ਜਾ ਯਾਰ ਅੰਦਰ ਜਾ ਤੂੰ।
ਮਾਰ ਕੇ ਨਾ,
ਤੁਹਾਡੇ ਕਰਕੇ ਨੀ ਪਿੰਡ 'ਚ ਕੋਈ ਕੰਮ ਚੱਲਣ ਦਿੰਦੇ ਤੇ।
ਓਏ ਚੁੱਪ ਕਰੋ, ਤੇਰੇ ਸਿਰ ਤੇ ਮੈਂ ਲੂਣ ਰੱਖ ਕੇ ਡੰਗਰਾਂ ਅੱਗੇ ਪਾ ਦੇਣਾ, ਆਪੇ ਚੱਟਦੇ ਰਹਿਣਗੇ।
ਓ ਪਾਪਾ, ਨਾਲੀ ਵਧੀਆ ਚਾਹੀਦੀ ਤੁਹਾਨੂੰ?
ਹਾਂ।
ਫੁੱਲ ਏਦਾਂ ਥਾਪਰ ਮਾਡਲ ਵਰਗੀ ਨਾਲੀ ਕਰ ਦਾਂਗੇ, ਜਾਓ ਅੰਦਰ ਜਾ ਕੇ ਬੈਠੋ।
ਨਹੀਂ ਆਪਾਂ ਬਹਿਣਾ ਨਹੀਂ ਭਾਜੀ, ਆਪਾਂ ਇੱਥੇ ਖਲੋਣਾ ਵਾ।
ਤੇ ਯਾਰ ਤੁਸੀਂ ਬਹਿਣਾ ਨਹੀਂ ਤੇ ਆਹ ਕੰਮ ਨਹੀਂ ਕਰਨਾ ਆ ਆ
ਸਾਡੇ ਸਿਰ ਤੇ ਖਲੋ ਗਏ ਜੇ ਯਾਰ ਤੁਸੀਂ।
ਯਾਰ ਤਾਂ ਦੱਸ ਪਾਪਾ ਇਹਨੂੰ ਕੱਲ ਦਾ ਕੀ ਹੋਇਆ?
ਉਹ ਕੱਲ ਬਰਾਤ ਲੰਘੀ, ਇਹ ਚ ਭਾਨ ਡਿੱਗਾ, ਆਪਾਂ ਤਾਂ ਖਲੋਤੇ ਆ।
ਹੈਂ?
ਸਹੀ ਗੱਲ ਵਾ।
ਹਾਂ ਯਾਰ ਉਹ ਲੈ ਓਏ ਹੱਥ ਮਾਰਦਾ ਬਈ ਉਹ
ਆਹੋ।
ਓ ਯਾਰ ਗਾਰੇ ਯਾਰ,
ਉਹ ਯਾਰ ਮੈਂ ਕੋਲ ਰੁਪਈਆ ਦਸ ਲੱਖ ਪੈਣਗੇ ਯਾਰ, ਸਾਡਾ ਕੰਮ ਹੈ ਕੋਈ।
ਲਾਲਚ ਨਹੀਂ ਕਰੀਦਾ ਯਾਰ। ਆਵੇ ਯਾਰ, ਆਵੇ ਆਵੇ ਸਿਰ ਪਾਟਾ।
ਸਿਰ ਪਾਟੇ ਤੁਹਾਡੇ। ਇਹ ਕੀ ਹੋਇਆ?
ਇਹ ਕੱਲ ਉਹ ਪੰਜਾਂ ਦਾ ਠੀਪਾ ਪਿਆ ਸੀ ਨਾਲੀ 'ਚ, ਮੈਂ ਤੇ ਇਹਨੇ ਇਕੱਠਿਆਂ ਹੀ ਹੱਥ ਪਾਇਆ ਵਾ ਤੇ ਸਿਰ ਵੱਜ ਗਿਆ ਵਾ।
ਹਾਂ
ਆਵੇ ਰੋਡ ਪਿਆ।
ਯਾਰ ਹੋਰ ਵੀ ਨਾਲੀਆਂ ਵੇਖੀ ਦੀਆਂ ਵਾ, ਸਭ ਤੋਂ ਜ਼ਿਆਦਾ ਸਾਡੀ ਨਾਲੀ ਕਿਉਂ ਬੰਦ ਰਹਿੰਦੀ ਆ?
ਇਹਨੂੰ ਭਾਜੀ ਜ਼ੁਕਾਮ ਆ। ਦਸ ਬੰਦ ਨਾਲੀ ਗਾਰੇ ਨਾ ਹੋਈ ਜਾਂਦੀ ਹੈ ਯਾਰ। ਕਮਾਲ ਹੋ ਗਈ ਬੁੱਢਿਆ ਤੇਰੇ ਵਾਲੀ।
ਨਹੀਂ ਕਿੰਨਾ ਕੁ ਚਿਰ ਹੋ ਗਿਆ ਕੰਮ ਕਰਦੇ ਨੂੰ?
ਭਾਜੀ ਸਾਡੇ ਬਜ਼ੁਰਗ ਵੀ ਇਹੋ ਕੰਮ ਕਰਦੇ ਰਹੇ ਆ ਤੇ ਸਾਡੇ ਡੈਡੀ ਹੁਣੀ ਵੀ ਇਹੋ ਕੰਮ ਕਰਦੇ ਰਹੇ ਆ।
ਹਾਂ ਹਾਂ
ਆਹ ਤੇ ਪੈਦਾ ਵੀ ਨਾਲੇ ਤੇ ਹੀ ਹੋਇਆ ਹੈ।
ਅੱਛਾ, ਤੇ ਨਾਲੀ 'ਚ ਜੰਮਿਆ?
ਹੂੰ ਨਾਲੀ ਚ।
ਓ ਹੈਲੋ ਹੈਲੋ, ਨਾਲੀ 'ਚ ਮੈਂ ਜੰਮਿਆ ਨੀਗਾ, ਮਹੱਲਾ ਵਾ ਮੇਰਾ ਨਾਲਾ।
ਹਾਂਜੀ ਭਾਈ।
ਅੱਛਾ ਨਾਲਾ ਸਪਾਰਾ।
ਨਾ ਨਾਲਾ ਸਪਾਰਾ ਭਾਜੀ ਬੰਬੇ ਚ ਵਾ, ਇਹ ਨਾਲਾ ਵਾ ਗੱਲਾਂ।
ਹਾਂ, ਮੈਂ ਬੰਬੇ 'ਚ ਪੈਦਾ ਹੋਇਆ ਵਾਂ।
ਅੱਛਾ
ਨਹੀਂ ਯਾਰ, ਇੱਥੇ ਭਾਜੀ ਉਹ ਬੰਬੇ ਆਏ ਬੱਬਰੀ ਕੀ ਕਰਦੇ ਆ? ਕੋਈ ਫਰਕ ਹੀ ਨਹੀਂ ਗਾ ਦੱਸ।
ਓਹ ਅੱਛਾ, ਉਹ ਬੰਬੇ ਆਏ, ਠੀਕ ਹੈ ਠੀਕ, ਕਰੋ ਯਾਰ ਕਰੋ ਕੰਮ।
ਹਾਂ
ਯਾਰ ਇੱਕ ਨਾਲੀ 'ਚ ਗੰਦਾ ਕੀੜਾ ਹੁੰਦਾ ਸੀ।
ਆ ਆ
ਠੀਕ ਹੈ।
ਉਹ ਤੂੰ ਚੁੱਪ ਕਰ ਕਰਨਾ ਬਜ਼ੁਰਗਾਂ, ਮਾਰ ਕੇ ਬੱਖੀ ਮਾਰ ਦੇਣੀ ਤੇਰੀ ਮੈਂ।
ਯਾਰ ਇਹ ਚੁੱਪ ਨਹੀਂ ਕਰ,
ਓਏ ਗੱਲ ਸੁਣਦਾ ਤੂੰ ਕੀ ਕੀ ਆ?
ਓ ਹੈਲੋ,
ਚੱਲ ਛੱਡ ਭਰਾ।
ਉਹ ਪਿੱਛੇ ਥੋੜਾ ਹੋਵੇ।
ਪਛਾਣ ਕੇ ਥੋੜਾ ਜਿਹਾ
ਨਹੀਂ ਬ੍ਰਾਂਚ ਵੀ ਹੈਗੀ ਆਪਣੀ ਕੋਈ?
ਹਾਂਜੀ ਭਾਜੀ, ਆਪਣੀ ਮੇਨ ਜਿਹੜੀ ਹੈੱਡਕੁਆਟਰ ਬ੍ਰਾਂਚ ਵਾ ਆਪਣੀ ਨਾਲਾ ਸਪਾਰਾ ਬੰਬੇ ਚ ਵਾ।
ਅੱਛਾ
ਹੂੰ ਵੇਖ ਤੇ ਡੱਡੂ ਫਿਰਦੇ ਆ, ਧਿਆਨ ਨਾਲ।
ਸੱਪ ਸੁੱਪ ਨਹੀਂ ਆਇਆ ਕਦੀ ਨਾਲੀ 'ਚ?
ਭਾਜੀ ਸੱਪ ਸੱਪ ਤੇ ਭਾਜੀ ਰੋਜ਼ ਵੇਖੀਦੇ ਆ, ਇਹ ਨਾਰਮਲ ਕੰਮ ਥੋੜੀ ਆ ਸਾਡਾ।
ਅੱਛਾ ਹਾਂ
ਇਹ ਸੱਪਾਂ ਦੀਆਂ ਸਿਰੀਆਂ ਤੋਂ ਨੋਟ ਚੁੱਕਣ ਵਾਲੀ ਗੱਲ ਵਾ।
ਬਾਹਰ ਠੀਪੇ ਚੁੱਕੀ ਦੇ ਵਿੱਚੋਂ।
ਡੱਡੂ ਬਚਾ ਕੇ ਕੰਮ ਕਰੀਦਾ ਸੀ।
ਹਾਂ,
ਅੱਛਾ ਯਾਰ ਕੱਲੀਆਂ ਨਾਲੀਆਂ ਸਾਫ਼ ਕਰਦੇ ਜੇ?
ਹੂੰ ਓ ਯਾਰ, ਅਸੀਂ ਨਾਲੀਆਂ ਵਾਲੇ ਆ, ਨਲੀਆਂ ਵਾਲੇ ਨਹੀਂ ਆ।
ਹਾਂ।
ਤੂੰ ਕੀ ਕਰਨ ਦਿਆ ਵਾ?
ਉਹ ਭਾਨ ਮਾੜੀ ਮੋਟੀ ਵੀ ਕਿਤੇ ਸਾਫ਼ ਕਰਨੀ ਪੈਂਦੀ ਆਪਣੀ ਵੀ, ਕਿ ਲੋਕਾਂ ਦੀਆਂ ਨਾਲੀਆਂ ਸਾਫ਼ ਕਰਦਾ ਫਿਰਨਾ।
ਭਾਜੀ, ਮੇਰੀ ਸੁਣੋ ਗੱਲ, ਪੰਜਾਹ ਰੁਪਏ ਲੱਗਣੇ ਆ, ਬਾਕੀਆਂ ਕੋਈ ਤੀਹ ਲਈਦੇ ਆ।
ਹੂੰ।
ਉਹ ਕਿਉਂ?
ਓ ਯਾਰ, ਗੰਦੀ ਤੇ ਵੇਖ ਕਿੰਨੀ ਆ, ਵਿੱਚ ਕੀੜੇ ਪਏ। ਇਹ ਨਾਲੀ ਢੱਡੀ ਨੂੰ ਕੰਪਿਊਟਰ 'ਚ ਪਾ ਕੇ ਤੇ ਫਿਰ ਵਾਇਰਸ ਨਿਕਲਣਾ ਇਹਦਾ।
ਇਹਦੇ ਤੋਂ ਜ਼ਿਆਦਾ ਥੋੜਾ ਗੰਦੀ।
ਉਹ ਦੇਖੀ, ਉਹ ਦੇਖੀ, ਅਜੇ ਕੋਈ ਨਹੀਂ ਹੈ।
ਨਹੀਂ ਤੇ ਫਿਰ ਮੀਂਹ ਡੀਕੋ, ਕਿਤੇ ਬਾਰਿਸ਼ ਪਊਗੀ ਤੇ
ਦੋਹਾਂ ਦੇਣੇ ਪੈਸੇ ਕਿ ਨਹੀਂ ਦੇਣੇ?
ਯਾਰ, ਕੰਮ ਤੇ ਕਰ ਦੋ।
ਉਹ ਯਾਰ ਕੰਮ ਕਰਨ ਦੇ ਤੁਸੀਂ ਔਖੇ ਕਾਹਦੇ ਲਈ ਹੋਣ ਡੇ?
ਕੰਮ ਕਰਨ ਦੇ ਆ, ਕੰਮ ਸਾਡਾ ਏਦਾਂ
ਜੇ ਨਹੀਂ ਨਾ ਪੈਸੇ ਦੇਣੇ ਤਾਂ ਇੱਥੇ ਮੈਂ ਗੰਦ ਦਾ ਢੇਰ, ਸਾਰਾ ਟੱਬਰ ਰਾਤ ਬੋਲਣਾ ਮਰੋਗੇ।
ਢੇਰ ਲਾ ਇੱਥੇ ਗੰਦ ਦਾ।
ਉਨੀ ਮਾਂ ਨਾਲੀ ਚੋਂ ਮੁਸ਼ਕ ਨਹੀਂ ਆਉਂਦੀ ਜਿੰਨੀ ਤੇਰੇ ਮੂੰਹ ਚੋਂ ਆਉਂਦੀ ਆ।
ਮੇਰੇ ਮੂੰਹ 'ਚ ਮੈਂ ਰਮ ਪੀਤੀ ਆ।
ਓਏ, ਮੇਰੀ ਗੱਲ ਸੁਣ ਲੈ, ਭਾਪੇ ਨਾਲ ਔਖਾ ਨਹੀਂ ਤੈਨੂੰ ਦੱਸਦਾ ਮੈਂ।
ਮੇਰੇ ਨਾਲ ਬਣਾਈ ਔਖਾ ਮੈਂ ਨਾਲੀ।
ਹਾਂ।
ਯਾਰ ਗਾਰੇ, ਆਪਣੇ ਨਾਂ ਦੀ ਸ਼ਰਮ ਕਰ ਲਾ।
ਹਾਂ। ਉਹ ਯਾਰ ਤੂੰ ਚੰਗਾ ਸਾਡਾ ਲੀਡਰ ਆ, ਸਾਡੀ ਬੇਇੱਜ਼ਤੀ ਕਰਾਉਣ ਲਈ ਲੈ ਆਇਆ ਇੱਥੇ।
ਲੀ ਮੈਂ ਮੇਨ ਵਾਂ ਭਾਈ,
ਅੱਛਾ, ਤੂੰ ਆ ਮੇਨ।
ਹਾਂ ਚੱਲ ਇਹਨਾਂ ਨਾਲ ਗੱਲ ਕਰ, ਇੱਕ ਅੱਧੇ
ਮੈਂ ਵਾਂ ਮੇਨ,
ਆ ਤੂੰ ਮੇਨ ਆ?
ਤੇ ਮਾਂਜਾ ਮਾਰ।
ਮੈਂ ਵਾਂ ਮੇਨ ਭਾਈ।
ਇਹ ਸਾਡਾ ਬੌਸ ਹੈ ਜੀ।
ਅੱਛਾ।
ਹੂੰ, ਮੈਂ ਸਾਈਆ ਫੜਦਾ ਵਾਂ।
ਅੱਛਾ।
ਜੀ ਭਾਈ,
ਤੂੰ ਨਾ
ਉਹ ਵੀ ਦੱਸ ਜੋ ਕਰਨਾ ਨਾ ਤੂੰ ਫਿਰ ਐਂਡ ਤੇ
ਕੀ ਕਰਨਾ ਐਂਡ ਤੇ ਤੂੰ?
ਵਧਾਈਆਂ ਵੀ ਫੜਦੇ ਆ।
ਤੇ ਐਂਡ ਤੇ ਆਪਾਂ ਵੀ ਬੜਾ ਕੁਝ ਕਰਦੇ ਆ।
ਯਾਰ ਮੇਰੀ ਸੁਣੋ ਗੱਲ, ਪਾਣੀ ਛੱਡੋ ਯਾਰ।
ਕੀ ਕਰ ਲੋਗੇ ਤੇ ਤੂੰ ਕੀ ਕਰ ਲੇਗਾ?
ਛੱਡੋ ਯਾਰ।
ਮੈਂ
ਫੇਰ ਪਾਣੀ ਛੱਡੋ, ਕਿੱਥੋਂ ਛੱਡੀਏ ਯਾਰ ਪਾਣੀ ਅੰਦਰੋਂ?
ਅੱਜ ਇੱਥੋਂ ਰੋੜ ਰੋੜ ਕੇ ਦਾਲ ਚੌਲ ਮਾਣੀ ਆਉਂਦੇ, ਉੱਥੋਂ ਛੱਡੋ। ਹੈਂ, ਇਹ ਅਸੀਂ ਛੱਡੇ ਆ ਕੋਈ?
ਮਾਣੀ ਪਰਸੋਂ ਬਣਾਏ ਨਾ ਬੀਬੀ ਨੇ,
ਉਹ ਪਰਸੋਂ ਦਾ ਮਾਣੀ ਤੁਹਾਡਾ ਤੁਰਿਆ ਫਿਰਦੇ ਆ ਵਿੱਚ।
ਇਕੱਠੇ ਹੋ ਗਏ ਵਿੱਚ।
ਉਨੀ ਕੁ ਬਣਾ ਕਰ ਜਿੰਨੀ ਖਾ ਲੈਣੀ ਆ।
ਆਹੋ,
ਮੇਰੀ ਗੱਲ ਸੁਣ, ਆ ਗਾਰਾ ਵਿੱਚੋਂ ਕੱਢ ਕੇ ਲਾਗੇ ਕਾਲੀ ਰੱਖੀ ਜਾਂਦੇ ਜੇ।
ਵੀ ਫੇਰ ਵਿੱਚ ਪੈ ਜੇ ਤੇ ਫੇਰ ਪੈਸੇ ਲੈਣ ਆਈਏ।
ਉਹ ਠੀਕ ਆ।
ਯਾਰ ਸੁੱਕੂਗਾ ਤੇ ਖੰਨਾ ਵਾ,
ਹੋਰ ਕਿੱਲਾ ਲੈ ਜਾਈਏ, ਅਸੀਂ ਘਰ ਆਪਣੇ ਸਿਰ ਤੇ ਪਾ ਕੇ ਲੈ ਜਾਈਏ।
ਪਤਾ ਲੱਗੇ ਝੂੰ ਡਿਆ ਵਾ ਕਰ ਚੱਲ।
ਹਾਂ ਆਟਾ ਪਵਾ ਦੂੰ ਓਏ।
ਹੂੰ। ਉਹ ਹੈਰੀ ਪੋਟਰ ਹੈ, ਉਹ ਕਿੱਥੇ ਉੱਠ ਲੱਗਾ ਤੂੰ? ਚੱਜ ਨਾ ਕਰ ਜਿੱਦਾਂ ਸਿਖਾਇਆ ਵਾ।
ਯਾਰ ਚੱਜ ਨੂੰ ਇਹ ਕੰਪਿਊਟਰ ਦਾ ਸਿਖਾਇਆ।
ਛੇਤੀ ਕਰੋ ਯਾਰ, ਬੱਦਲ ਹੋ ਗਿਆ, ਟੂ ਐਕਸ ਤੇ ਕਰ ਦੋ ਕੰਮ ਯਾਰ। ਚਲੋ ਯਾਰ,
ਕਿੰਨਾ ਕੁ ਲਿਆਵਾਂ
ਲੈ ਭਾਜੀ, ਜਿੰਨਾ ਦਿਲ ਵਾ ਤੁਹਾਡਾ।
ਦਿਲ ਤੇ ਪਾਪਾ ਜੀ ਦਾ ਏਡਾ ਕਾ ਭਾਜੀ ਫਿਰ।
ਇੰਨਾ?
ਉਹ ਏਡਾ ਦਾ ਦੀਵਾ ਬਣਾਉਣਾ ਵਾ।
ਯਾਰ ਇੰਨੇ ਘਾਟੇ ਦਾ ਬੰਦਾ ਵੇਖੋ ਤੁਸੀਂ ਯਾਰ।
ਲੈ
ਫਿਰ ਪੱਠਿਆਂ ਦੀ ਪੰਡ ਪਈ ਅੰਦਰ, ਉਹ ਲਿਆਦਾ, ਉਹਦੇ ਨਾਲ ਰੱਜ ਜੇਗਾ।
ਚਲੋ ਲੈ ਆਓ ਭਾਜੀ ਜਿੰਨਾ ਲਿਆਉਣਾ ਵਾ, ਰੁਪਈਏ ਪੰਜਾਹ ਵੀ ਉੱਤੇ ਧਰ ਲਿਆਇਓ।
ਜਾ ਲਿਆ ਡੈਡੀ।
ਤੇ ਜਿਹੜੇ ਪਿੱਛੋਂ ਲੈਂਦੇ ਉਹ ਮੁੱਕ ਗਏ ਆ।
ਯਾਰ ਤੇਰੇ ਇੱਕੋ ਗੱਲ ਤੂੰ ਦੱਸ,
ਯਾਰ ਤੂੰ ਪਿਛਲੇ ਨੂੰ ਕਮਾਉਣਾ ਵਾ।
ਜਾ ਯਾਰ ਪਾਪਾ, ਤੂੰ ਵੀ ਐਵੇਂ ਬਿਜੀ ਜਾਂਦਾ। ਚਲੋ ਯਾਰ, ਕਰੋ ਕੰਮ।
ਇਹਨੂੰ ਕਿਤੇ ਬਿਜੀ ਕਰੋ ਯਾਰ।
ਐਵੇਂ ਯਾਰ, ਫਿਰ ਕੀ ਬਜ਼ੁਰਗ ਬੰਦਾ।
ਵੇਖੀ ਬੜਾ ਵਾ।
ਆਪਾਂ ਆਟਾ ਪਾਇਆ ਹੀ ਉਹ ਜਾਂ ਸਾਡੇ ਵਾਲਾ ਵੀ ਕੱਢ ਲਿਆ ਵਾ। ਹੈ ਆ ਕੀ ਕੀਤਾ ਵਾ? ਇਹ
ਓਏ ਹੈ ਹੀ ਕੰਜਰ ਵਾ।
ਆਟਾ ਧੂੜਿਆ ਵਾ,
ਇੰਨਾ ਕੁ ਭਾਰ ਹੈਗਾ ਵੇ।
ਉਹ ਯਾਰ ਇਹ ਤੇ ਸਾਡਾ ਵੀ ਪਾ ਕੱਢ ਲਿਆ ਇਹਨਾਂ ਨੇ।
ਸਾਡਾ ਵੀ ਕੱਢ ਲਿਆ ਇਹਨਾਂ ਨੇ।
ਉਹ ਕੁਛ ਨਹੀਂ ਆਇਆ।
ਯਾਰ ਇਧਰੋਂ ਫੋਟੋ ਕਾਪੀ ਹੋਣੀ ਆ, ਦੱਸ ਕਿੱਧਰ ਚੱਲ ਗਏ ਜੇ? ਇੱਧਰ ਆਓ, ਬੈਕ ਆਓ।
ਉਹ ਯਾਰ, ਆਪਾਂ ਨੇ ਕਿਹਾ ਵੀ ਤੂੰ ਕੱਢਣ ਡਿਆ ਕੋ ਥੜੀ ਤੋਂ।
ਨਹੀਂ, ਥੜੀ ਤੁਹਾਡੀ ਬਿਲਕੁਲ ਓਕੇ ਆ ਭਾਜੀ।
ਹਾਂ।
ਤੇ
ਆਟਾ ਪਾ ਪਾ ਤੇਰੇ ਪੈਸੇ ਵੀ ਕੱਢ ਲਿਆ।
ਉਹ ਆਟਾ ਦਾਲ ਸਕੀਮ ਜਾਣਦੇ ਗੁੱਸੇ ਨੂੰ ਯਾਰ, ਨਹੀਂ ਪਾਉਂਦੇ ਤੇ ਕੀ ਕਰੀਏ ਹੁਣ? ਹੈ
ਤੇ ਲੈ ਪੈਸੇ ਦੇ ਦੇ ਫਿਰ।
ਪੈਸੇ ਦੋ ਭਾਜੀ।
ਹੈ ਨਹੀਂ ਕੈਸ਼, ਹੈਗਾ ਕੈਸ਼।
ਤੇ ਗੂਗਲ ਪੇ ਕਰ ਦੇ।
ਕਿੱਥੇ ਕਰੀਏ ਗੂਗਲ ਪੇ?
ਆਵੇ ਭਾਰਤ ਵਾਲਿਆਂ ਦਾ ਬਾਰਕੋਡ ਲਾਇਆ।
ਕਰਦੇ ਯਾਰ।
ਓਏ ਯਾਰ, ਐਵੇਂ ਹਾਸੀਆਂ ਖੇਡੀਆਂ ਕਹਿੰਦੇ, ਇੱਥੇ ਕਿੱਥੇ ਬਾਰ ਕੋ ਟਿੰਡ ਦਾ।
ਭਾਜੀ ਕੈਸ਼ ਚਾਹੀਦਾ ਗੂਗਲ ਹੁੰਦੇ ਸੈਂਡ।
ਉਹ ਤੂੰ ਮਾਰਕੀਟ ਵੇਖ, ਇੱਥੇ ਪੈਸੇ ਹੁੰਦੇ ਨੇ। ਆਹੋ।
ਉਹ ਗੱਲ ਸੁਣ, ਜਿਹੜਾ ਵਾਧੂ ਘੱਟ ਮਾਲ ਹੁੰਦਾ ਆਹ ਟੈਂਕਰ 'ਚ ਖੜਦੇ ਜੀ।
ਉਹ ਤੂੰ ਬੜਾ ਤੇਰੀ ਬਲਾਸ਼ਾਂ ਮਾਰ ਦੇਣੀਆਂ ਤੇਰੀਆਂ ਮੈਂ।
ਓਏ ਪਾਪੇ ਨੂੰ ਨਾ ਕੋਈ ਨਹੀਂ ਦੱਸਾਂ ਮੈਂ।
ਉਹ ਗੱਲ ਸੁਣੋ, ਤੁਹਾਡਾ ਪਾਪਾ ਪਾਪਾ ਜੀ ਦੇ ਕਿਸੇ ਦਾ ਪਾਪਾ ਨਹੀਂ।
ਤੇ ਤੁਸੀਂ ਵੀ ਪਾਪਾ ਕਹ ਲਓ।
ਤੇ ਤੂੰ ਕਰਾ ਮੈਨੂੰ ਫੁੱਫੜ।
ਯਾਰ ਤੁਸੀਂ ਕੀ ਡੈਡੀ ਡੈਡੀ ਖੇਡਣ ਲੱਗ ਪਏ ਜੇ? ਯਾਰ ਮੇਰੀ ਸੁਣੋ ਗੱਲ, ਕੰਮ ਤੁਹਾਡਾ ਕੀਤਾ ਵਾ, ਪੈਸੇ ਹੁਣ ਬੰਦ, ਤੁਸੀਂ ਗੜਬੜੇਸ਼ਨ ਕਰਨ ਦੇ ਜੇ ਯਾਰ। ਹੈਂ, ਨਹੀਂ ਦਿੰਦੇ ਪੈਸੇ ਫਿਰ?
ਪੈਸੇ
ਨਹੀਂ ਨਹੀਂ ਯਾਰ।
ਨਹੀਂ ਦੇਣੇ, ਨਹੀਂ ਦੇਣੇ,
ਨਹੀਂ ਦਿੰਦੇ?
ਨਹੀਂ ਦੇਣੇ ਯਾਰ।
ਨਹੀਂ ਦੇਣੇ।
ਫਿਰ ਬੰਦ ਕਰ।
ਚਲੋ ਯਾਰ ਗਾਰਾ ਬੈਗ ਮਾਰ ਦੋ ਸਾਰਾ, ਮੈਂ ਚੱਲ ਲਾ ਦੇ ਡੱਕਾ ਮਾਰੋ ਬੈਗ ਸਾਰਾ ਸਾਰਾ।
ਕਰੀਏ ਕਾਰਵਾਈ ਫਿਰ।
ਲੈ ਲੈ ਜੀ, ਵਾਕਈ ਯਾਰ ਕੋਈ ਗੁੰਡਾਗਰਦੀ ਹੈ, ਹੈਂ? ਜਦੋਂ ਨਹੀਂ ਪੈਸੇ ਦੇਣੇ ਕੰਮ ਕਰਨ ਦੇ ਤੇ ਫਿਰ ਉਹਨਾਂ ਨੇ ਦੁਬਾਰਾ ਉਹ ਕੰਮ ਜਿਹੜਾ ਉਹਨੂੰ
ਹਾਂ ਹਾਂ, ਵੇਲਾ ਵਿਚਾਰਿਆਂ ਨੂੰ ਫਿਰ ਉਹ ਕਰਨ ਦੇ ਹੈ, ਇੰਨੀ ਮਿਹਨਤ ਕੀਤੀ ਆ, ਉਹਨਾਂ ਦਾ ਵੈਸੇ ਹੱਕ ਦੇਣਾ ਚਾਹੀਦਾ ਹਨਾ। ਇਹ ਕੋਈ ਕੰਮ ਕਰਨਾ ਕਿਹੜਾ ਸੌਖਾ ਵਾ।
ਕਹਿੰਦਾ, ਅੱਛਾ ਕਹਿੰਦਾ ਇਹ ਕੌਣ ਹੈ? ਕੋਈ ਨਹੀਂ, ਕਹਿੰਦਾ ਗੱਲ ਨਾਲੀ ਦੇ ਵਿੱਚੋਂ ਗੰਦਾ ਕੀੜਾ ਲੱਭਾ ਸਾਨੂੰ। ਅੱਛਾ ਲੱਗਾ ਹੈ।
ਤੋਬਾ, ਕਹਿੰਦੇ ਸਾਡੇ ਬਜ਼ੁਰਗ ਇਹੀ ਕੰਮ ਕਰਦੇ ਆਂਦੇ ਸੀ, ਦਾਦਾ ਵੀ, ਸਾਡੇ ਬਾਪ ਵੀ, ਅਸੀਂ ਵੀ ਗਾਂਹ ਨਹੀਂ ਕੰਮ ਕਰਨ ਦਏ ਹੈ।
ਅੱਛਾ ਦੇਖੋ ਵੈਸੇ ਗਰੀਬ, ਹਾਂ। ਅੱਛਾ ਵੈਸੇ ਇਹ ਕਾਮੇਡੀ ਵੀ ਹੈ ਤੇ ਇਹਦੇ ਵਿੱਚ ਮਤਲਬ ਕਿ ਨਸੀਹਤ ਵੀ ਹੈ ਕਿ ਵਾਕਈ ਐਵੇਂ ਯੂਥ ਹੈ ਨਾ, ਉਹਦੇ ਵਿੱਚ ਇਦਾਂ ਹੀ ਹੋਣ ਡਿਆ ਹੈ ਕਿ ਜਿਹੜੇ ਮ, ਮਤਲਬ ਗਰੀਬ ਲੋਕ ਇਦਾਂ ਦੇ ਕੰਮ ਕਰਦੇ ਨੇ ਨਾ, ਉਹਨਾਂ ਨਾਲ ਉਹਨਾਂ ਨੂੰ ਸਹੀ ਮਜ਼ਦੂਰੀ ਨਹੀਂ ਦਿੱਤੀ ਜਾਂਦੀ ਉਹਨਾਂ ਦੇ।
ਹਾਂ ਹਾਂ, ਦੇ ਨਹੀਂ, ਬਿਲਕੁਲ।
ਦੇਖੋ ਉਹ ਹੁਣ ਇਹ ਕੰਮ ਕਰਦੇ ਨੇ ਕਿਸੇ ਮਜਬੂਰੀ, ਵਰਨਾ ਕਿਸੇ ਦਾ ਦਿਲ ਕਰਦਾ ਸ਼ੌਕ ਨਾਲ ਨੰਦੀ ਨਾਲੇ ਕੂੜਾ ਗੰਦ ਸਾਫ਼ ਕਰਨ ਨੂੰ?
ਬਿਲਕੁਲ, ਹਾਂ, ਬਹੁਤ। ਮੈਂ ਤਾਂ ਆਪ, ਸਾਡੇ ਆਂਦੇ ਨਾ ਕੂੜੇ ਵਾਲੇ, ਵਿਚਾਰਿਆਂ ਨੂੰ ਦਿਲ ਕਰਦਾ ਵਾ ਇਹਨਾਂ ਨੂੰ ਆਹ ਵੀ ਦੇ ਦਈਏ, ਆਹ ਵੀ ਦੇ ਦਈਏ।
ਹੈ
ਕੀ ਵਿਚਾਰਿਆਂ ਨੇ ਇੱਥੋਂ ਹੀ ਕਮਾਣਾ ਕਰਨਾ ਹੈ, ਜਿੱਦਾਂ ਕੂੜੇ ਵਾਲੇ ਹੋ ਗਏ, ਜਮਾਦਾਰ ਹੋ ਗਏ ਵਿਚਾਰੇ, ਉਹਨਾਂ ਦੀ ਹਿੰਮਤ ਨਹੀਂ ਜਿਹੜਾ ਇੰਨਾ ਉਹ ਗੰਦ ਵਿੱਚ ਜਾਂਦੇ ਵਿਚਾਰੇ, ਸਾਫ਼ ਕਰਦੇ ਹੈ।
ਉਹ ਨਾ, ਉਹ ਬੱਚਿਆਂ ਵਾਸਤੇ ਇੱਥੋਂ ਹੀ, ਹਾਂਜੀ, ਇੱਥੋਂ ਹੀ ਕਰਦੇ ਫਿਰਦੇ ਨੇ। ਬਿਲਕੁਲ
ਉਹਨਾਂ ਦੀ ਮਜ਼ਦੂਰੀ ਮਹਿੰਗੀ, ਉਹਨਾਂ ਦੇ ਜਿ- ਜਿੰਨਾ ਮੰਗੇ ਉਹਨਾਂ ਜ਼ਿਆਦਾ ਦੇਣਾ ਚਾਹੀਦਾ ਵਾ ਹਨਾ।
ਦੇਣਾ ਚਾਹੀਦਾ, ਕਿਉਂਕਿ ਉਹ ਗੰਦ ਦੇ ਵਿੱਚ ਹੱਥ ਪਾਉਂਦੇ ਨੇ ਆਪਣੇ ਬੱਚਿਆਂ ਦੀ ਰੋਜ਼ੀ ਵਾਸਤੇ, ਠੀਕ ਹੈ।
ਹਾਂ, ਬਿਲਕੁਲ, ਆਪਣੇ ਬੱਚਿਆਂ ਦੇ ਰੋਜ਼ੀ ਵਾਸਤੇ, ਬਿਲਕੁਲ।
ਕਿਸੇ ਦਾ ਨਹੀਂ ਦਿਲ ਕਰਦਾ ਐਵੇਂ ਦਾ ਕੰਮ ਕਰਨ ਨੂੰ। ਤੇ ਮੈਂ ਕਿਹਾ ਹਰ ਜਗ੍ਹਾ ਤੇ ਲੋਕੀ ਖਾਣ ਪੀਣ ਜਾਣ ਇੰਨਾ ਇੰਨਾ ਦੇ ਦਿੰਦੇ ਨੇ, ਲੇਕਿਨ ਕੋਈ ਐਵੇਂ ਕਿਸੇ ਗਰੀਬ ਦਾ ਕੋਈ ਹੱਕ ਰੱਖ ਕੇ ਨਾ ਇਹ ਚੀਜ਼ ਜਿਹੜੀ ਹੈ ਇਹ ਨਹੀਂ ਕਰਨੀ ਚਾਹੀਦੀ ਹੈ, ਕਿਉਂਕਿ ਕਿਸੇ ਗਰੀਬ ਦਾ ਹੱਕ ਨਹੀਂ ਰੱਖਣਾ ਚਾਹੀਦਾ।
ਹਾਂ, ਬਿਲਕੁਲ, ਇਹ ਬਹੁਤ ਗਲਤ ਆ। ਹਾਂਜੀ।
ਹਾਲਾਂਕਿ ਤੁਸੀਂ ਵੱਡੇ ਬ੍ਰਾਂਡ ਮਾਰਕੀਟਸ ਤੇ ਚਲੇ ਜਾਓਗੇ ਨਾ, ਤੁਹਾਨੂੰ ਪਤਾ ਇੱਥੇ ਫਿਕਸ ਪ੍ਰਾਈਸ ਹੈ, ਕਦੀ ਤੁਸੀਂ ਬਹਿਸ ਨਹੀਂ ਕਰੋਗੇ।
ਹਾਂ, ਨਹੀਂ ਕਰੋਗੇ।
ਕੋਈ ਗਰੀਬ ਰੇਹੜੀ ਲਾ ਕੇ ਬੈਠਾ ਹੋਏਗਾ ਨਾ, ਵੀਹ ਰੁਪਏ ਦੀ ਚੀਜ਼ ਹੋਏਗੀ, ਉਹਦੇ ਨਾਲ ਤੁਸੀਂ ਬਹਿਸ ਕਰਨੀ ਹੈ ਕਿ ਸਾਨੂੰ ਪੰਦਰਾਂ ਰੁਪਏ ਦੀ ਲਾ ਦੇ, ਪੰਦਰਾਂ ਰੁਪਏ ਦੀ ਲਾ ਦੇ ਹੈ।
ਹਾਂ, ਬਹਿਸ ਕਰੋਗੇ, ਬਿਲਕੁਲ ਏਦਾਂ ਹੀ। ਉਹੀ ਤਗੜਿਆਂ ਲੋਕਾਂ ਨੂੰ ਕੋਈ ਨੀ ਮੂੰਹ ਲਾਉਂਦਾ ਹੈਗਾ ਤਾਂ ਗਰੀਬ ਤੇ ਹਰ ਕੋਈ ਚੜ ਜਾਂਦਾ ਵਾ।
ਹਾਂਜੀ, ਗਰੀਬ ਤੇ ਹਰ ਕੋਈ ਚੜ ਜਾਂਦਾ ਇਦਾਂ ਹੀ।
ਹੈਂ, ਤੇ ਉੱਥੇ ਭਾਵੇਂ ਤੁਹਾਡੇ ਕੋਲ ਪੰਜ ਪੰਜ ਦਸ ਦਸ ਹਜ਼ਾਰ ਦੇ ਹੋ ਜਾਣਾ, ਤਾਂ ਉਹ ਵਿਚਾਰੇ ਗਰੀਬਾਂ ਨੂੰ ਤੁਸੀਂ ਦਸ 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 ਰੁਪਏ ਦੇਣ ਲੱਗੇ ਸੋਚਦੇ ਦੇਈਏ ਕਿ ਨਾ ਦੇਈਏ।
ਦਸ ਰੁਪਏ ਵੱਧ ਨਹੀਂ, ਹਾਂਜੀ। ਬਿਲਕੁਲ।
ਹੈਂ, ਤੇ ਉਹਨਾਂ ਦਾ ਹੱਕ ਵੈਸੇ ਦੇਣਾ ਚਾਹੀਦਾ। ਇੱਕ ਤਰਫਾ ਨਸੀਹਤ ਵਿਚਾਰਿਆਂ ਨੇ ਕੀ ਦਿੱਤੀ ਹੈ। ਅੱਛਾ, ਕਾਮੇਡੀ ਬੁਆਏ ਜਿਹੜਾ ਹੁੰਦੇ ਏਦਾਂ, ਕਈ ਦਫਾ ਉਹ ਵਿਚਾਰੇ ਨਾਈ ਬਣ ਜਾਂਦੇ ਆ, ਕਸਾਈ ਵੀ ਬਣ ਜਾਂਦੇ ਆ, ਕਦੇ ਕੁਛ ਬਣ ਜਾਂਦੇ ਆ, ਕਦੇ ਕੁਛ ਬਣ ਜਾਂਦੇ ਹਨਾ।
ਹਾਂਜੀ, ਇਹ ਹਰ ਵੀਡੀਓ ਦੇ ਵਿੱਚ ਕਿਸੇ ਨਾ ਕਿਸੇ ਨੂੰ ਕੋਈ ਨਾ ਕੋਈ ਸਬਕ ਹੈ ਜਿਹੜਾ ਦਿੰਦੇ ਨੇ।
ਹਾਂ, ਬਿਲਕੁਲ।
ਤੇ ਇਹਨਾਂ ਦੀਆਂ ਵੀਡੀਓ ਕਾਫੀ ਅੱਛੀਆਂ ਹੁੰਦੀਆਂ ਨੇ, ਲਾਈਕ ਕੀਤੀਆਂ ਜਾਂਦੀਆਂ ਨੇ।
ਹਾਂਜੀ।
ਜਿੱਦਾਂ ਕਿ ਹੁਣ ਉਹਨਾਂ ਨੂੰ ਨਹੀਂ ਮਜ਼ਦੂਰੀ, ਕਹਿੰਦਾ ਚਲੋ ਫਿਰ ਇਹਨਾਂ ਨੇ ਨਹੀਂ ਦਿੱਤੀ ਤੇ ਵਾਪਸ ਕੰਮ ਸ਼ੁਰੂ ਕਰ ਦੋ, ਹੈ ਵਾਪਸ ਬੰਦ ਕਰ ਦੋ।
ਬੰਦ ਕਰੋ। ਨਹੀਂ, ਸਹੀ ਹੈ ਨਾ ਫਿਰ, ਸਹੀ ਕੀਤਾ ਵਿਚਾਰੇ, ਇੰਨੀ ਦੂਰੋਂ ਤੁਹਾਡੇ ਵਾਸਤੇ ਆਏ ਆ ਹੈ। ਇੱਕ ਵਿਚਾਰੇ ਹਾਂ ਇੰਨੀ ਦੂਰੋਂ ਆਉਂਦੇ ਆ ਤੇ ਕੰਮ ਕਰਦੇ, ਫਿਰ ਤੁਸੀਂ ਉਹਨਾਂ ਦੀ ਮਜ਼ਦੂਰੀ ਨਾ ਦਵੋ, ਫਿਰ ਜ਼ਾਹਿਰ ਉਹਨਾਂ ਦਾ ਲੜਨਾ ਤੇ ਬਣਦਾ ਵਾ ਨਾ ਫਿਰ।
ਬਹੁਤ ਅੱਛਾ ਲੱਗਾ ਹੈ ਨਾ। ਹਾਂ, ਬਿਲਕੁਲ ਜੀ।
ਵੀਡੀਓ ਦੇਖ ਕੇ ਬਹੁਤ ਅੱਛਾ ਲੱਗਾ, ਮਜ਼ਾ ਆਇਆ ਵੀਡੀਓ ਦੇਖ ਕੇ।
ਹਾਂਜੀ ਬਿਲਕੁਲ।
ਬਾਕੀ ਜੀ ਆਪਣੇ ਵੀਵਰਸ ਨੂੰ, ਆਪਣੇ ਵੀਰਾਂ ਭੈਣਾਂ ਨੂੰ ਪੁੱਛਦੇ ਜੀ ਉਹਨਾਂ ਨੂੰ ਵੀਡੀਓ ਕਿੱਦਾਂ ਦੀ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਦੱਸਣ। ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ, ਉਦੋਂ ਤੱਕ ਆਪਣਾ ਤੇ ਆਪਣੇ ਪਿਆਰਿਆਂ ਦਾ ਬਹੁਤ ਸਾਰਾ ਖਿਆਲ ਰੱਖੋ, ਸਾਨੂੰ ਦੁਆਵਾਂ 'ਚ ਯਾਦ ਰੱਖੋ। ਰੱਬ ਤੁਹਾਨੂੰ ਸਾਰਿਆਂ ਨੂੰ ਆਪਣੀ ਚੜ੍ਹਦੀ Good bye, take care.
ਕਲਾ ਵਿੱਚ ਰੱਖੇ।